ਬੈਂਕ ਦੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਲੁੱਟਣ ਵਾਲੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SBI bank ਦੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨਾਲ ਘਪਲਾ ਕਰਨ ਵਾਲੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਰਪਾਲ ਸਿੰਘ ਜੀ, ਪਿੰਡ ਮਾਨ ਸਿੰਘ ਵਾਲੇ ਦੇ।
ਬਾਈ ਜੀ, ਕੀ
ਆ ਐਫਡੀਆਂ ਕਰਵਾਈਆਂ ਸੀ ਜੀ, ਚਾਰ ਐਫਡੀਆਂ ਕਰਾਈਆਂ 4-4 ਲੱਖ ਦੀਆਂ ਜੀ। ਇਹ ਹੁਣ ਹੁਣ ਚੈੱਕ ਕਰਾਈਆਂ ਜਾਂਦੇ, ਫੇਕ ਆ।
ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ?
ਨਹੀਂ, ਪਹਿਲਾਂ ਕੋਈ ਨਹੀਂ ਪਤਾ ਲੱਗਿਆ ਸਾਨੂੰ।
ਕਿੰਨਾ ਕੁ ਚਿਰ ਹੋ ਗਿਆ?
ਇਹ 24 ਦੀਆਂ ਕਰਾਈਆਂ ਜੀ, 24 10 ਦੀਆਂ।
ਤੇ ਕਿੰਨੇ ਕੁ ਪੈਸੇ ਦੀ ਜਿਹੜੀ ਹੈਗੀ ਹੈ ਤੁਸੀਂ ਐਫਡੀ ਕਰਾਈ ਸੀ?
16 ਲੱਖ ਰੁਪਏ, 16 ਲੱਖ ਰੁਪਏ ਦੀਆਂ ਜੀ ਚਾਰ ਐਫਡੀਆਂ।
ਕੀ ਮੰਗ ਕਰਦੇ?
ਹਾਂਜੀ, ਸਾਨੂੰ ਪੈਸੇ ਮਿਲਣੇ ਚਾਹੀਦੇ ਜੀ ਸਾਡੀਆਂ ਐਫਡੀਆਂ ਦੀ।
ਜਦੋਂ ਤੁਸੀਂ ਜਮ੍ਹਾਂ ਵਗੈਰਾ ਕਰਵਾਉਣ ਆਉਂਦੇ ਸੀਗੇ ਉਦੋਂ?
ਇਹ ਅਕਾਊਂਟ ਚੋਂ ਕਰਾਈ ਸੀ ਆਪਣੇ ਚੋਂ ਜੀ।
ਬਈ ਪਤਾ ਕੀ
ਹਾਂਜੀ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਜਗਦੀਪ ਸਿੰਘ ਹੈ, ਪਿੰਡ ਢਿੱਲਵਾਂ ਖੁਰਦ। ਤੇ ਇਹਨਾਂ 18/6 ਨੂੰ ਇਹਨਾਂ ਨੂੰ 7,85,000 ਰੁਪਏ ਦਿੱਤਾ ਸੀ। 3 ਲੱਖ ਰੁਪਈਆ ਤੇ ਜਗਦੀਪ ਸਿੰਘ ਮੇਰੇ ਨਾਂ ਤੇ ਮਤਲਬ ਕਿ ਪਾਤਾ ਇਹਨਾਂ ਨੇ, ਤੋਂ ਜੋ ਕਿ ਮੈਨੂੰ ਸ਼ੋਅ ਹੋ ਗਿਆ, ਉਹ ਕਲੀਅਰ ਆ। 4,85,000 ਰੁਪਏ ਮੇਰੇ ਡੈਡੀ ਦੀ ਲਿਮਟ ਸੀ, ਦੋਨਾਂ KCC ਲਿਮਟਾਂ ਸੀਗੀਆਂ। 4 ਲੱਖ ਜਿਹੜਾ 85,000 ਰੁਪਈਆ, ਇਹ ਮੈਨੂੰ ਰਸੀਦਾਂ ਦੋਨੋਂ ਦੇ ਦਿੱਤੀਆਂ ਤੇ ਡੈਡੀ ਦੇ ਖਾਤੇ ਇਹਨਾਂ ਨੇ ਜਮ੍ਹਾਂ ਨਹੀਂ ਕੀਤਾ। ਇਹ ਅਮਿਤ ਹੀ ਮਤਲਬ ਫਰਾਡ ਕਰ ਗਿਆ, ਕੈਸ਼ ਇਹਨਾਂ ਨੇ ਲੈ ਲਿਆ, ਕੈਮਰੇ ਰਿਕਾਰਡ ਆ।
ਹੁਣ ਤੁਸੀਂ ਕੋਈ ਗੱਲਬਾਤ ਕੀਤੀ ਹੈ, ਕੀ ਵਿਸ਼ਵਾਸ ਦਵਾਇਆ?
ਬਸ ਕਹਿੰਦੇ ਕਰਦੇ ਆਂ ਕਰਦੇ। ਰਾਤ ਵੀ ਅਫਸਰ ਆਏ ਸੀ, ਕਹਿੰਦੇ ਕੋਈ ਨਹੀਂ, ਤੁਹਾਡਾ ਸੁਬਾਹ ਕਰਦੇ ਆਂ, ਕੰਪਲੀਟ ਕਰਦੇ ਆਂ, ਕਰਦੇ ਆਂ। ਅਜੇ ਤੱਕ ਕੋਈ ਨਹੀਂ, ਕੋਈ ਅਫਸਰ ਨਹੀਂ ਇਸ ਟਾਈਮ ਤੱਕ ਕੋਈ, ਅੱਜ ਤੱਕ ਕੋਈ, ਹੁਣ ਤੱਕ ਕੋਈ ਉੱਥੇ ਮੈਨੇਜਰ ਨਹੀਂ, ਕੋਈ ਕੁਛ ਨਹੀਂ ਆਇਆ। ਮੁਲਾਜ਼ਮ ਇੱਕ ਦੋ ਵੀ ਨਵੇਂ ਆ, ਪੁਰਾਣਾ ਮੁਲਾਜ਼ਮ ਕੋਈ ਨਹੀਂ।
ਤੁਹਾਡੇ ਕਿੰਨੇ ਬੈਲੈਂਸ ਦੇ ਨਾਲ ਜਿਹੜੀ ਛੇੜਛਾੜ ਹੋਈ ਹੈ?
4,85,000 ਰੁਪਏ।
ਤੇ ਕੀ ਮੰਗ ਕਰਦੇ ਹੋ?
ਅਸੀਂ ਤੇ ਜਾਣੇ ਸਾਡੇ ਮੋੜ ਕੇ ਸਾਡੇ ਖਾਤੇ ਪੈਸੇ ਪਾਏ ਜਾਣ। ਤੇ ਹੁਣ ਅਸੀਂ ਤਾਂ ਸਾਡੇ ਕੋਲੇ ਆ, ਸਾਡੇ ਖਾਤੇ ਪੇਮੈਂਟ ਜਮ੍ਹਾਂ ਕੀਤੀ ਹੈ। ਅਸੀਂ ਤਾਂ ਬੈਂਕ ਨੂੰ ਦਿੱਤੇ, ਨਾ ਕਿ ਐਵੇਂ ਤੁਹਾਨੂੰ ਨਹੀਂ ਦਿੱਤੇ। ਅਸੀਂ ਤਾਂ SBI ਨੂੰ ਜਾਣਦੇ ਹਾਂ।
ਤੇ ਕਿੰਨੇ ਕੁ ਲੋਕ ਆ ਜਿਹੜੇ ਜਿਨ੍ਹਾਂ ਦਾ ਇਹ ਫਰਾਡ ਹੋਇਆ ਜੀ?
ਦੇਖਣ ਚਾਹੇ ਸਾਰੇ ਪੰਜ ਸੱਤ ਬੰਦੇ ਤੇ ਬੇਹੋਸ਼ ਹੀ ਹੋ ਗਏ ਆ, ਤੇ ਕਿਸੇ ਦਾ 20 ਲੱਖ, 30 ਲੱਖ, ਜਿੰਨੀਆਂ ਐਫਡੀਆਂ ਸਾਰੀ ਜਾਅਲੀ ਆ ਜੀ। ਸਾਰੇ ਲੋਕ ਦੱਸੀ ਜਾਂਦੇ ਬਸ ਜੀ। ਰੋ ਰੋ ਕੇ ਲੋਕ, ਬੁੜੀਆਂ ਤਾਂ ਬੰਦੇ ਤਾਂ ਰੋ ਕੇ ਮੁੜੀ ਜਾਂਦੇ। ਇੱਥੇ ਕੋਈ ਹੱਲ ਨਹੀਂ, ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹਾਲਾਂਕਿ 12 ਵੱਜਣ ਵਾਲੇ ਆ, ਰਾਤ 8 ਵਜੇ, 8:30 ਵਜੇ ਤੱਕ ਬੈਠ ਰਹੇ ਆ। ਸਵੇਰ ਦੇ ਰਾਤ ਨੂੰ ਲੋਕੀ ਸੁੱਤੇ ਨਹੀਂ ਤੇ ਇਹ ਅਜੇ ਤੱਕ 12 ਵਜੇ ਤੱਕ ਉੱਠੇ ਨਹੀਂ, ਕਿਉਂਕਿ ਹਜੇ ਤੱਕ ਇਹਨਾਂ ਦਾ ਆਉਣ ਦਾ ਟਾਈਮ ਨਹੀਂ ਹੋਇਆ। ਮੈਨੇਜਰ ਦੀ ਕੁਰਸੀ ਹੁਣੇ ਜਾ ਕੇ ਵੇਖ ਲਓ, 12 ਵੱਜ ਗਏ, ਹੁਣ ਵੀ ਕੁਰਸੀ ਖਾਲੀ ਹੋਈ।
ਤੇ ਕੋਈ ਇਸੇ ਆਲਾ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਹੈ?
ਅਧਿਕਾਰੀ ਆਇਆ ਕੋਈ ਨਹੀਂ ਜੀ।
ਆਜ ਅਧਿਕਾਰੀ ਇੱਕ ਦੋ ਆਏ ਆ, ਉਹ ਵਿਚਾਰੇ ਨਿੱਕੀ ਮੋਟੋ ਪੁੱਛ ਪੜਤਾਲ ਕਰੀ ਜਾਂਦੇ, ਜਿਹੜੇ ਕੋਈ ਨਵੇਂ ਆ। ਪੁਰਾਣੇ ਮੁਲਾਜ਼ਮ ਸਾਰੇ ਛੁੱਟੀ ਲੈ ਕੇ, ਕੋਈ ਬਦਲ ਗਿਆ, ਸਭ ਜਾਂਦੇ ਰਹੇ। ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਇਕੱਲੇ ਐਵੇਂ ਦੇ ਨਾਲ ਨਹੀਂ ਹੋ ਸਕਦਾ, ਸਾਰੀ ਬੈਂਕ ਹੀ ਰਲੀ ਹੋਵੇ। ਤੇ ਇਕੱਲਾ ਜਾਂ ਕੈਸ਼ੀਅਰ ਜਾਂ ਕਲਰਕ ਕੁਛ ਨਹੀਂ ਕਰ ਸਕਦਾ। ਮੈਨੇਜਰ ਪਹਿਲਾਂ ਮਹੀਨਾ ਛੁੱਟੀ ਲੈ ਕੇ ਚਲਾ ਗਿਆ, 100% ਮੈਨੇਜਰ ਵੀ ਵਿੱਚ ਹੋਊਗਾ।
Sir, good name sir?
ਮੈਨੂੰ 10 ਮਿੰਟ ਦਾ ਟਾਈਮ ਦਿਓ, ਸਾਡੇ ਹੋਰ ਹਾਇਰ ਆਫੀਸ਼ੀਅਲਸ ਵੀ ਆ ਰਹੇ ਨੇ ਤੇ ਅਸੀਂ ਇਕੱਠੀ ਫਿਰ ਕਰਾਂਗੇ ਤੁਹਾਨੂੰ ਸਾਰਿਆਂ ਨੂੰ, ਠੀਕ ਹੈ ਜੀ?
ਕੋਈ ਗੱਲ ਨਹੀਂ ਸਰ, ਉਹ ਹੋ ਜਾਏਗੀ, ਪਰ ਥੋੜਾ ਜਿਹਾ ਲੋਕਾਂ ਨੂੰ ਆਸ਼ਵਾਸਨ ਕੀ ਦੇ ਰਹੇ ਹੋ, ਕੀ ਹੋਇਆ ਗੱਲਬਾਤ?
ਲੋਕਾਂ ਨੂੰ ਪੂਰਾ ਆਸ਼ਵਾਸਨ ਹੈ ਜੀ, ਇੱਕ ਇੱਕ ਰੁਪਈਆ ਵਾਪਸ ਕੀਤਾ ਜਾਏਗਾ। ਜਿੰਨੇ ਵੀ ਬੈਂਕ 'ਚ ਜਮ੍ਹਾਂ ਕਰਾਏ, ਕਿਸੇ ਦਾ ਪੈਸਾ ਨਹੀਂ ਮਰਦਾ, ਬੇਫਿਕਰ ਰਹੋ। ਕਿਸੇ ਬੰਦੇ ਕਾਰਨ ਬੈਂਕ ਦੀ ਇੱਜ਼ਤ ਨਹੀਂ ਅਸੀਂ ਜਾਣ ਦਿੰਦੇ।
ਜਿਹੜੇ ਜਾਲੀ ਕਾਗਜ਼ ਪੱਤਰ ਉਹਨਾਂ ਕੀ ਬਣੂਗਾ ਜੀ?
ਸਭ ਨੂੰ ਮਿਲੇਗਾ ਜੀ, ਸਭ ਨੂੰ ਪੈਸਾ ਮਿਲੇਗਾ, ਸਭ ਨੂੰ ਮਿਲੇਗਾ।
ਜਾਲੀ ਵਾਲਿਆਂ ਨੂੰ ਜੀ?
ਜਿਹਦੀ ਵੀ ਐਫਡੀ ਜਿਹਦੇ ਕੋਲ ਹੈ ਸਾਡੀ, ਸਾਰਾ ਪੈਸਾ ਮਿਲੇਗਾ, ਰੈਸਟ ਅਸ਼ੋਰ।
ਲੋਕ ਕਹਿ ਰਹੇ ਵੀ ਸਾਡਾ ਪੈਸਾ ਹੀ ਟ੍ਰਾਂਸਫਰ ਹੋ ਗਿਆ ਤੇ ਕਿਵੇਂ ਮਿਲੇਗਾ ਜਿਹੜਾ ਨਿਕਲ ਹੀ ਗਿਆ ਪੈਸਾ?
ਬੈਂਕ ਦੇਗਾ ਜੀ, ਆਪਣੇ ਕੋਲੋਂ ਦੇਗਾ, ਬੈਂਕ ਦੀ ਜ਼ਿੰਮੇਵਾਰੀ ਹੈ। ਬੈਂਕ ਦੇਗਾ ਆਪਣੇ ਕੋਲੋਂ ਦੇ, ਜਿੱਥੋਂ ਮਰਜ਼ੀ ਦੇ, ਬੈਂਕ ਦੀ ਜ਼ਿੰਮੇਵਾਰੀ ਹੈ।
ਸਰ, ਗੋਲਡ ਲੋਨ ਵੀ ਹੈਗਾ ਜੀ ਕੋਈ? ਗੋਲਡ ਲੋਨ ਦਾ ਕੀ ਪਤਾ ਜੀ?
ਅਜੇ ਪਤਾ ਨਹੀਂ ਜੀ, ਅਜੇ ਇਨਵੈਸਟੀਗੇਸ਼ਨ ਕਰਾਂਗੇ, ਉਹਦੇ 'ਚ ਪਤਾ ਲੱਗੇਗਾ।
ਕਿਸ ਤਰ੍ਹਾਂ ਦੇ ਸਰ ਡਾਕੂਮੈਂਟਸ, ਕੋਈ ਐਫਡੀ ਹੈ ਜਾਂ ਕਿਸ ਤਰ੍ਹਾਂ ਦੇ?
ਸਰ, ਅਜੇ ਇਨਵੈਸਟੀਗੇਸ਼ਨ ਹੋਣ ਦਿਓ, ਸਾਡੇ ਹਾਇਰ ਆਫੀਸ਼ੀਅਲਸ ਵੀ ਆ ਰਹੇ ਨੇ, ਇਨਵੈਸਟੀਗੇਸ਼ਨ ਹੋਏਗੀ, ਫਿਰ ਹੀ ਅਸੀਂ ਪੂਰੀ ਡਿਟੇਲ ਦੇ ਪਾਵਾਂਗੇ। Thank you.
ਜਿਵੇਂ ਕਿ ਸਰ ਨੇ ਕਿਹਾ, ਆਰਪੀ ਸਰ ਨੇ ਵੀ ਇਹੀ ਗੱਲ ਕਹੀ ਹੈ, ਜਿਹੜੇ ਲੋਕੀ ਕੰਪਲੇਂਟ ਕਰ ਰਹੇ ਆ ਵੀ ਉਹਨਾਂ ਦੇ ਖਾਤੇ ਵਿੱਚ ਕੋਈ ਛੇੜਛਾੜ ਹੋਈ ਹੈ ਉਹਨਾਂ ਦੀ ਬਿਨਾਂ ਪਰਮਿਸ਼ਨ ਤੋਂ, so we are fully working on it. ਉਹਨਾਂ ਤੇ ਆਪਾਂ ਕੰਮ ਕਰ ਰਹੇ ਹਾਂ ਪੂਰਾ ਤੇ ਜਲਦ ਤੋਂ ਜਲਦ ਸਮਾਧਾਨ ਦਿੱਤਾ ਜਾਏਗਾ। ਇਹ ਮੈਂ ਆਸ਼ਵਾਸਨ ਦਿੰਦਾ ਸਟੇਟ ਬੈਂਕ ਆਫ ਇੰਡੀਆ ਵੱਲੋਂ ਕਿ 1 ਰੁਪਏ ਦੀ ਵੀ ਹੇਰਾਫੇਰੀ ਨਹੀਂ ਹੋਏਗੀ। ਜੋ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦੀ ਜਿਹਨਾਂ 'ਚ ਕੋਈ ਗਲਤੀ ਨਹੀਂ ਹੈ, ਉਹਨਾਂ ਨੂੰ ਇੱਕ ਇੱਕ ਪੈਸਾ ਵਿਆਜ ਸਮੇਤ ਵਾਪਸ ਮਿਲੇਗਾ ਸਰ।
ਸਰ, ਲੋਕ ਕਹਿ ਰਹੇ ਸਾਡੀ ਐਫਡੀ ਚੋਂ ਨੋਮੀਨੇਸ਼ਨ ਚੇਂਜ ਕੀਤੇ ਗਏ ਆ ਔਰ ਅਦਰ ਟ੍ਰਾਂਸਫਰ ਹੋ ਗਏ ਆ ਪੈਸੇ, ਉਹ ਕਿਵੇਂ ਵਾਪਸ ਆਣਗੇ?
ਸਰ, ਜਿਨ੍ਹਾਂ ਦੇ ਖਾਤੇ 'ਚ ਗਏ ਆ, ਆਪਾਂ ਸਟੇਟਮੈਂਟ ਕੱਢ ਰਹੇ ਹਾਂ। ਗਾਂਹ ਜਿਹੜੇ ਖਾਤੇ 'ਚ ਅੱਗੇ ਖਾਤੇ 'ਚ ਗਏ ਆ, ਉਸ ਵਾਸਤੇ ਸਾਨੂੰ ਥੋੜਾ ਟਾਈਮ ਚਾਹੀਦਾ ਹੈ। ਪੂਰੀ ਤੁਹਾਨੂੰ ਡਿਟੇਲ ਦਿੱਤੀ ਜਾਊਗੀ, ਸਾਨੂੰ ਇੱਕ ਅੱਧੇ ਦਿਨ ਦਾ ਟਾਈਮ ਦਿਓ ਤੇ ਅਸੀਂ ਰਿਕੁਐਸਟ ਕਰਦੇ ਹਾਂ ਲੋਕਾਂ ਨੂੰ ਵੀ ਤੇ ਤੁਹਾਨੂੰ ਵੀ, ਸਾਡਾ ਥੋੜਾ ਸਾਥ ਦਿਓ। ਇੱਕ ਗੱਲ ਹੋਰ ਸਰ, ਜਿਹੜੇ ਲੋਕ ਮੇਰੇ ਕੋਲ ਕੰਪਲੇਂਟ ਕਰ ਰਹੇ ਆ ਵੀ ਸਾਡੇ ਗੋਲਡ ਲੋਨ ਵੀ ਹੈ, ਲੋਕਰ ਵੀ ਹੈ, ਮੈਂ ਪੂਰਾ ਆਸ਼ਵਾਸਨ ਦਿੰਦਾ ਸਰ, ਸਾਡਾ ਬੈਂਕ ਹਾਇਰ ਅਫੀਸ਼ੀਅਲ ਆ ਰਹੇ ਆ ਸਰ, ਇਹ ਜੀ ਕੋਈ ਗੱਲ ਨਹੀਂ ਹੈ, ਸਾਰਾ ਸਾਰਾ ਕੁਝ ਉਹਨਾਂ ਦਾ ਸੇਫ ਹੈ।
ਠੀਕ।
हुए हैं, इसके द्वारा किए गए हैं। तो हम लोग जो है बैंक के कस्टमर्स के सारे पैसे रिटर्न करने के लिए बैंक तैयार है और सभी को टाइम टू मतलब जल्दी से जल्दी वापस करने की कोशिश कर रहे हैं। जो भी पनिशमेंट होगी वो तो कानून के अंतर्गत होगी, उनको जो भी कानून के अंतर्गत सजा आएगी वो अपना कानून काम करेगी। बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रीस्टोर करना है। तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते। जो भी जेन्युइन कस्टमर हैं जिनके पैसे कहीं से भी निकाले गए हैं या ट्रांसफ़र किए गए हैं, वो सारे हम रिस्टोर करेंगे सभी।
अभी तक सर जो टोटल अमाउंट है उसका कोई मालूम हुआ कितना?
अभी तक हमारे पास जो कंप्लेन आई है उसमें कुछ 60 प्लस लोगों की आई है, रफली कुछ 3-4 करोड़ का फिगर बनता है। तो वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा, फिर हम उसमें आगे की कार्रवाई करेंगे।
जिन लोगों के पैसे थे वो क्या आश्वासन दिलाते हैं?
सभी के पैसे सुरक्षित हैं। स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे, जिनका भी पैसे जेन्युइन है और जिन्होंने खाते में पैसे रियल में जमा किए हैं। किसी को कोई नुकसान नहीं होगा, ये आश्वासन स्टेट बैंक ऑफ इंडिया की तरफ से देंगे।
ਫਰਾਡ ਹੋਇਆ, ਕੀ ਮਾਮਲਾ ਸਰ?
ਬੈਂਕ ਦੇ ਮੈਨੇਜਰ ਨੇ ਜੀ ਸ਼ਸ਼ਾਂਕ ਜੀ, ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ। ਉਹਨਾਂ ਦਾ ਇੱਕ EMPLOYEE ਹੈ ਜੀ ਅਮਿਤ ਢਿੰਗਲਾ, ਉਹਨਾਂ ਨੇ ਕੁਝ ਰਿਕਾਰਡ ਦੇ ਵਿੱਚ ਹੇਰਾਫੇਰੀ ਕੀਤੀ ਹੈ ਐਂਡ ਕਈ ਲੋਕਾਂ ਦੇ ਨਾਲ ਠੱਗੀ ਹੋਈ ਹੈ। ਅਸੀਂ FIR ਦਰਜ ਕਰ ਦਿੱਤੀ ਹੈ ਤੇ ਲੁੱਕਆਊਟ ਨੋਟਿਸ ਵੀ ਜਾਰੀ ਕਰ ਦਿੱਤਾ ਹੈ, ਜਿਹਦੀ ਫਰਦਰ ਜਾਂਚ ਚੱਲ ਰਹੀ ਹੈ।
ਸਰ, ਲਗਭਗ ਕਿੰਨੇ ਕੁ ਦੇ ਲੋਕਾਂ ਨਾਲ ਹੋ ਸਕਦਾ?
ਤਕਰੀਬਨ 4-5 ਕੰਪਲੇਨੈਂਟ ਹਾਲੇ ਤੱਕ ਸਾਹਮਣੇ ਆਏ ਨੇ, ਜਿਨ੍ਹਾਂ ਦੀ ਰਾਸ਼ੀ ਕੁੱਲ ਵੱਖਰੀ ਵੱਖਰੀ ਹੈ। ਕਿਸੇ ਦੇ ਕੁਝ ਅਮਾਉਂਟ ਹੈ, ਕਿਸੇ ਦਾ ਕੁਝ ਅਮਾਉਂਟ ਹੈ। ਕਰੀਬ ਕਾਫੀ ਹਾਈ ਅਮਾਉਂਟ ਹੈ ਜੀ ਇਹ। ਹਾਲੇ ਦੱਸ ਨਹੀਂ ਸਕਦੇ ਕਿਉਂਕਿ ਕੁਝ ਲੋਕ ਹਾਲੇ ਨਹੀਂ ਜਿਨ੍ਹਾਂ ਨੂੰ ਪਤਾ ਨਹੀਂ ਸੀ ਇਹਦੇ ਬਾਰੇ, ਉਹ ਵੀ ਹੁਣ ਸਾਹਮਣੇ ਆ ਰਹੇ।
ਜਿਹੜਾ ਆਰੋਪੀ ਹੈਗਾ ਕੋਈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਉਹਨੂੰ ਜਾਂ ਕੋਈ?
ਜਾਂਚ ਚੱਲ ਰਹੀ ਹੈ ਜੀ, ਉਹਨੂੰ ਗ੍ਰਿਫਤਾਰੀ ਵਾਸਤੇ ਅਸੀਂ ਕਰ ਰਹੇ ਹਾਂ ਜੀ ਐਫਰਟਸ।
ਆਪਣੇ ਸਾਦਿਕ ਜਿਹੜਾ SBI bank ਦੀ ਬ੍ਰਾਂਚ ਤੇ ਇੱਥੇ ਇੱਕ ਕਲੈਰੀਕਲ ਸਟਾਫ ਦਾ ਮੈਂਬਰ ਸੀਗਾ ਅਮਿਤ ਢਿੰਗਰਾ, ਤੇ ਉਹਦੇ ਤੇ ਦੋਸ਼ ਹੈ ਵੀ ਉਹ ਇੱਥੋਂ ਕੋਈ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ। ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ, ਤੇ ਜਿਹੜਾ ਸੀ ਉਹਦੇ ਤੇ ਜਿਹੜਾ ਸਾਦਿਕ ਅਸੀਂ ਮੁਕੱਦਮਾ ਦਰਜ ਕਰ ਲਿਆ। ਤੇ ਬਾਕੀ ਜਿਹੜੀ ਹੁਣ ਇੱਥੇ SBI bank ਦੇ ਵਿੱਚ ਜਿਹੜੀ ਤਿੰਨ ਮੈਨੇਜਰ ਦੀ ਟੀਮ ਬੈਠੀ ਹੋਈ, ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੀ ਜਿਹੜਾ ਪੈਸਾ ਪਬਲਿਕ ਦਾ ਇਹ ਬਿਲਕੁਲ ਸੇਫ ਹੈ। ਜੇ ਕਿਤੇ ਕਿਸੇ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮਤ ਵਾਪਸ ਕੀਤਾ ਜਾਏਗਾ। ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਵੀ ਕਿਸੇ ਤਰ੍ਹਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਗੀ, ਵੀ ਇਹ ਜਿਹੜਾ ਸਾਡਾ SBI ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ, ਵੀ ਇਸ ਤਰ੍ਹਾਂ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਆਪਦਾ ਬਿਲਕੁਲ 100% ਜਿਹੜੀ ਤੁਹਾਡੀ ਪੈਸੇ ਦੀ ਸੇਫ।